ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਗੱਲ ਦੇਸ਼ ਵਿਦੇਸ਼ ਵਿੱਚ ਪਹੁੰਚਾਉਣੀ ਆ, ਸਰੋਤਿਆਂ ਤੱਕ ਪਹੁੰਚਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਜਿਹੜੀ ਬੀਕੇਯੂ ਖੋਸਾ ਦੀ ਸੂਬੇ ਦੀ ਮੀਟਿੰਗ ਸੀਗੀ ਪੰਜਾਬ ਦੀ ਸਾਰੇ ਦੀ, ਟੋਟਲ ਪੰਜਾਬ ਦੇ ਵਿੱਚੋਂ ਅੱਜ ਉੱਨੀ ਜ਼ਿਲ੍ਹਿਆਂ ਦੇ ਜਿਹੜੇ ਇੱਥੇ ਪ੍ਰਧਾਨ ਪੁੱਜੇ ਸੀ। ਕਿਉਂਕਿ ਇਹ ਜਿਹੜੀ ਗੱਲ, ਕਿਉਂਕਿ ਸਰਕਾਰ ਨੇ ਪਰਸੋਂ ਚੁੱਪ ਚਪੀਤੇ ਹੀ ਹੋਏ ਜਿਹੜੇ ਪਿਛਲੀ ਸਰਕਾਰ ਨੇ ਦਿੱਤੇ ਹੋਏ ਸੀਗੇ ਯੂਨਿਟਾਂ ਦੇ ਮੁਨਾਫੇ, ਉਹ ਵੀ ਉਹਨਾਂ ਨੇ ਹੱਕ ਖੋਹ ਲਏ ਨੇ। ਸੋ ਕਹਿਣ ਤੋਂ ਭਾਵ ਜਿੱਥੇ ਅਸੀਂ ਪਹਿਲਾਂ ਸੰਘਰਸ਼ ਜਿੱਤ ਚੁੱਕੇ ਹਾਂ, ਤਿੰਨ ਕਾਲੇ ਕਾਨੂੰਨ ਰੱਦ ਕਰਾ ਚੁੱਕੇ ਹਾਂ, ਜਿਹੜੇ ਰਹਿ ਗਏ ਮੰਗਾਂ ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਰਤਨਗੜ੍ਹ ਬਾਰਡਰ ਹੋਵੇ, ਇਹ ਸਾਰਾ ਰਾਜਸਥਾਨ ਦੇ ਵਿੱਚ ਵੀ ਸਾਡੇ ਜਿਹੜੇ ਇਹ ਬਾਰਡਰ ਮੱਲੇ ਹੋਏ ਨੇ ਤੇ ਸਾਨੂੰ ਸਰਕਾਰ ਨੇ ਰਸਤੇ ਦੇ ਵਿੱਚ ਹੀ ਰੋਕਿਆ ਹੋਇਆ। ਆਪਦੀਆਂ ਮੰਗਾਂ ਗਾਂਹ ਜਾਣ ਤੋਂ ਵੀ ਆਪਦੀਆਂ ਮੰਗਾਂ ਜਿਹੜੀਆਂ ਅਸੀਂ ਉੱਥੇ ਬੈਠ ਕੇ ਹੀ ਮਨਵਾਉਣ ਲਈ ਦ੍ਰਿੜ। ਜਿੱਥੇ ਸਰਕਾਰ ਨੇ ਸਾਨੂੰ ਕਿਸਾਨਾਂ ਨੂੰ ਐਂ ਸਮਝਿਆ ਹੋਇਆ ਜਿਵੇਂ ਇਹ ਕਿਸੇ ਪਾਕਿਸਤਾਨ ਤੋਂ ਕਿਸਾਨ ਆਏ ਹੋਣ, ਜਿਨ੍ਹਾਂ ਤੇ ਅੰਨ੍ਹੇਵਾਹ ਗੋਲੀਆਂ, ਮੋਟਰ ਬੰਬ, ਅਥਰੂ ਗੈਸ, ਉਹ ਜ਼ਹਿਰੀਲੀ ਗੈਸ ਜਿਹੜੀ ਦੁਸ਼ਮਣਾਂ ਤੇ ਵਰਤੀ ਜਾਂਦੀ ਆ, ਉਹ ਕਿਸਾਨਾਂ ਤੇ ਵਰਤੀ ਗਈ। ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਕਿ ਜਿਹੜੀ ਮੋਦੀ ਦੀ ਸਰਕਾਰ ਆ, ਭਾਜਪਾ ਦੀ ਸਰਕਾਰ ਆ, ਕਿਸਾਨ ਵਿਰੋਧੀ ਸਰਕਾਰ, ਇਹਦਾ ਚਿਹਰਾ ਕੇਵਲ ਤੇ ਕੇਵਲ ਇਹਦਾ ਨੰਗਾ ਹੋਇਆ ਹੀ ਆ। ਜੇ ਮੈਂ ਅੱਜ ਗੱਲ ਕਰਾਂ ਕਿਸਾਨਾਂ ਦੀ, ਜਿੱਥੇ ਅਸੀਂ ਘਰ ਲਈ ਲੜਾਈ ਨਹੀਂ ਲੜਦੇ, ਅਸੀਂ ਸਮਾਜ ਲਈ ਲੜਾਈ ਲੜਦੇ ਹਾਂ, ਅਵਾਮ ਲਈ ਲੜਾਈ ਲੜਦੇ ਹਾਂ, ਜਵਾਨੀ ਲਈ ਲੜਾਈ ਲੜਦੇ ਹਾਂ। ਸਰਕਾਰਾਂ ਸਾਡੇ ਨਾਲ ਬੜੇ ਬੜੇ ਵਾਅਦੇ ਕਰਕੇ ਜਿਹੜੀਆਂ ਉਹ ਥਾਈਂ ਮੁੱਕਰ ਜਾਂਦੀਆਂ ਤੇ ਜਿਹੜਾ ਕਿਸਾਨਾਂ ਨੂੰ ਦੱਸਦੇ ਆ ਇਹ ਕਿਸੇ ਪਾਰਟੀਆਂ ਦੇ ਬਿਠਾਏ ਹੋਏ ਨੇ, ਇਹ ਕਿਸੇ ਹੋਰ ਬੰਦਿਆਂ ਦੇ ਬਿਠਾਏ ਹੋਏ ਨੇ। ਪਰ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ, ਕੇਵਲ ਤੇ ਕੇਵਲ ਜਿਹੜੀ ਕਿਸਾਨੀ ਲੜਾਈ ਆ, ਇਹ ਕਿਸਾਨ ਆਪਦੇ ਮੋਢਿਆਂ ਤੇ ਲੜ ਲਿਆ, ਨਾ ਕਿ ਰਾਜ ਸਰਕਾਰਾਂ ਦੇ ਨਾਲ ਰਲ ਕੇ ਲੜ ਰਿਹਾ। ਕਿਉਂਕਿ ਜਿੱਥੇ ਅੱਜ ਮੋਦੀ ਸਰਕਾਰ, ਭਾਜਪਾ ਦੀ ਸਰਕਾਰ ਦਾ ਚਿਹਰਾ ਇਕੱਲੇ ਭਾਰਤ ਵਿੱਚ ਨਹੀਂ, ਟੋਟਲ ਵਰਲਡ ਦੇ ਵਿੱਚ ਚਿਹਰਾ ਇਹਦਾ ਨੰਗਾ ਹੋਇਆ। ਕਿਸਾਨਾਂ ਨੂੰ ਮਾਰਨ ਵਾਲੀ ਇੱਕ ਨੰਬਰ ਦੀ ਸਰਕਾਰ ਆ ਤਾਂ ਭਾਜਪਾ ਸਰਕਾਰ ਆ। ਜੇ ਮੈਂ ਗੱਲ ਕਰਾਂ, ਪੰਜਾਬ ਸਰਕਾਰ ਨੇ ਵੀ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਨਸ਼ਾ ਮੁਕਤ ਕਰਾਂਗੇ ਤੇ ਉਹ ਵੀ ਉਹ ਹਰ ਫਰੰਟ ਤੇ ਫੇਲ ਹੋਈ ਆ। ਅੱਜ ਨਸ਼ੇ ਨਾਲ ਜਿਹੜੇ ਸਾਡੇ ਪੰਜ ਜਵਾਨ ਜਿਹੜੇ ਉਹ ਮਤਲਬ ਅਠਾਰਾਂ, ਉੱਨੀ, ਵੀਹ, ਇੱਕੀ ਸਾਲ ਦੇ ਨੇ, ਉਹ ਘੰਟੇ ਬਾਅਦ ਮਰ ਜਾਂਦੇ ਨੇ। ਤੇ ਜੇ ਮੈਂ ਗੱਲ ਕਰਾਂ ਕਿਸਾਨਾਂ ਦੀ, ਭਾਰਤ ਦੇ ਵਿੱਚ ਜਿਹੜੇ ਛੇ ਕਿਸਾਨ ਸਰਕਾਰਾਂ ਦੇ ਸਤਾਏ ਹੋਏ ਸੁਸਾਈਡ ਕਰ ਜਾਂਦੇ ਨੇ। ਜੇ ਮੈਂ ਗੱਲ ਕਰਾਂ ਇਹਨਾਂ ਸਰਕਾਰਾਂ ਦੀ, ਜੇ ਅਸੀਂ ਗੱਲ ਕਰੀਏ ਵੀ ਅਸੀਂ ਖਾਣੀ ਏਸੀ ਕਮਰਿਆਂ 'ਚ ਬਹਿ ਕੇ ਇਹਨਾਂ ਗੱਲਾਂ ਵਿੱਚ ਆ ਕੇ ਹੱਕ ਮਨਵਾ ਲਾਂਗੇ, ਮੈਂ ਇਸ ਮੰਚ ਤੋਂ ਕਿਸਾਨਾਂ ਨੂੰ ਦੱਸਣਾ ਚਾਹੁੰਦਾ, ਕਿਸਾਨ ਵੀਰੋ, ਤੁਹਾਡੀ ਲੜਾਈ ਕਿਸਾਨੀ ਤੇ ਜਵਾਨੀ ਨੂੰ ਬਚਾਉਣ ਦੀ ਲੜਾਈ ਆ। ਇਹ ਤੁਹਾਨੂੰ ਮੋਢਿਆਂ ਤੇ ਆਪ ਲੜਨੀ ਪੈਣੀ ਆ, ਨਾ ਕਿ ਰਾਜ ਸਰਕਾਰਾਂ ਨੇ ਲੜਨੀ ਪੈਣੀ ਆ। ਅੱਜ ਅਸੀਂ ਇਹ ਵੱਡੀ ਮੀਟਿੰਗ ਕਰਕੇ ਸਰਕਾਰ ਨੂੰ ਘੇਰੇ 'ਚ ਲਿਆਉਣ ਦੀ ਬਾਬਤ, ਦੱਸਣ ਦੀ ਬਾਬਤ, ਜਿੱਥੇ ਪੰਜਾਬ ਸਰਕਾਰ ਨੇ ਕਿਸਾਨਾਂ ਤੇ ਬੋਝ, ਜੇਬਾਂ 'ਤੇ ਐਡਾ ਵੱਡਾ ਬੋਝ ਪਾਇਆ। ਜੇ ਮੈਂ ਗੱਲ ਕਰਾਂ ਕਿਸਾਨੀ ਵਾਸਤੇ ਸਤੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਲੇ ਤਾਂ ਕੋਈ ਨੀਤੀ ਨਾ ਹੋਵੇ।
ਕੋਈ ਪਾਣੀ ਵਾਸਤੇ ਨਾ ਨੀਤੀ ਹੋਵੇ, ਜੇ ਪਾਣੀ ਦੂਸ਼ਿਤ ਹੋਇਆ ਤੇ ਤਾਂ ਵੀ ਸਰਕਾਰ ਜ਼ਿੰਮੇਵਾਰ ਹੈ। ਜਿਹੜਾ ਸਰ ਪਾਣੀ ਇੱਥੇ ਸਾਡੇ ਜਿਹੜੇ ਅੱਜ ਗੁਰਦੇ ਫੇਲ ਹੋ ਰਹੇ ਨੇ, ਬਿਮਾਰੀਆਂ ਹੋ ਰਹੀਆਂ ਨੇ, ਲੋਕੀ ਕੈਂਸਰ ਨਾਲ ਮਰ ਰਹੇ ਨੇ, ਇਹ ਸਾਰਾ ਜਿਹੜਾ ਤਾਣਾ ਬਾਣਾ ਸਰਕਾਰ ਦਾ ਹੀ ਖਿਲਾਰਿਆ ਹੋਇਆ। ਜੇ ਮੈਂ ਗੱਲ ਕਰਾਂ, ਪੰਜਾਂ ਦਰਿਆਵਾਂ ਦੀ ਧਰਤੀ ਆ, ਸਾਢੇ ਤਿੰਨ ਸੌ ਕਿਲੋਮੀਟਰ ਦਰਿਆ ਚੱਲਦੇ ਹੁਣ ਪੰਜਾਬ ਸੂਬੇ ਦੇ ਵਿੱਚ, ਤੇ ਸਾਡਾ ਪਾਣੀ ਥੱਲੇ ਜਾ ਵੜੇ। ਸ਼ਰਮਨਾਕ ਗੱਲ ਹੈ ਸਰਕਾਰ ਨੂੰ, ਜਿੱਥੇ ਐਡੇ ਦਰਿਆ ਚੱਲਦੇ ਹੋਣ, ਸਦਾ ਬਹਾਰ ਨਦੀਆਂ ਚੱਲਦੀਆਂ ਹੋਣ, ਜਿਹੜੀਆਂ ਤਿੰਨ ਸੌ ਪੈਂਹਠ ਦਿਨ ਚੱਲਦੀਆਂ, ਤੇ ਹਲੇ ਵੀ ਅਸੀਂ ਜਿਹੜਾ ਪਾਣੀ ਦੋ ਸੌ ਫੁੱਟ ਥੱਲੇ ਜਿਹੜਾ ਡੂੰਘਾ ਜਾ ਵੜਿਆ, ਸਰਕਾਰਾਂ ਦੀ ਨਲਾਇਕੀ ਆ। ਦੇਖੋ ਜੀ, ਫਸਲ ਜੱਟ ਤਾਂ ਅੰਨ ਉਪਜਾਉਂਦਾ ਲੋਕਾਂ ਲਈ, ਜੇ ਅਸੀਂ ਝੋਨਾ ਛੱਡ ਦਿਆਂਗੇ ਤੇ ਕਿੰਨਾ ਮੁਲਕ ਦਾ ਇਹ ਢਿੱਡ ਭਰਦਾ, ਹਰ ਰੋਜ਼ ਖਾਂਦਾ ਅੱਧੀ ਤੇ ਵੰਡਦਾ ਸਬੂਤੀ। ਆਪ ਅਸੀਂ ਰਾਤ ਦਿਨ ਸੱਪਾਂ ਦੀਆਂ ਸਿਰੀਆਂ ਬੰਨ੍ਹ ਕੇ, ਨਾ ਕੋਈ ਸਾਡੀ ਪੈਨਸ਼ਨ। ਅਸੀਂ ਇਹ ਵੀ ਮੰਗ ਕਰਦੇ ਸਰਕਾਰ ਤੋਂ, ਅਠਵੰਜਾ ਸਾਲ ਤੋਂ ਬਾਅਦ ਕਿਸਾਨ ਦੀ ਦਸ ਹਜ਼ਾਰ ਰੁਪਈਆ ਪੈਨਸ਼ਨ ਹੋਣੀ ਜ਼ਰੂਰੀ ਆ, ਕਿਉਂਕਿ ਉਹਨੇ ਕਿੰਨਾ ਕੰਮ ਕੀਤਾ ਦੇਸ਼ ਲਈ, ਕਿੰਨਾ ਕੰਮ ਕੀਤਾ ਆਪਦੇ ਪਰਿਵਾਰਾਂ ਲਈ, ਕਿੰਨਾ ਕੰਮ ਕੀਤਾ ਸਮਾਜ ਲਈ। ਕਿਤੇ ਕਿਸਾਨ ਦੀ ਸੁਣਵਾਈ ਨਹੀਂ, ਕਿਸਾਨ ਗੋਲੀਆਂ ਖਾਣ ਜੋਗਾ ਹੀ ਰਹਿ ਗਿਆ। ਇਸ ਕਰਕੇ ਅਸੀਂ ਇਸ ਮੰਚ ਤੋਂ ਇਸ ਮੋਦੀ ਸਰਕਾਰ ਦਾ ਚਿਹਰਾ ਨੰਗਾ ਵੀ ਕਰਦੇ ਹਾਂ ਕਿ ਇਹੋ ਜਿਹੀ ਜਿਹੜੀ ਮੋਦੀ ਸਰਕਾਰ ਆ ਕਿਸਾਨ ਵਿਰੋਧੀ, ਇਹਨੂੰ ਕਿਵੇਂ ਨਾ ਕਿਵੇਂ ਬਦਲਣਾ ਪਊਗਾ। ਜਿਹੜੇ ਅਸੀਂ ਮਤਲਬ ਬਾਰਡਰਾਂ ਤੇ ਸੰਘਰਸ਼ ਲੜ ਰਹੇ ਹਾਂ, ਅਸੀਂ ਜਿੰਨੀ ਦੇਰ ਤੱਕ ਜਿੱਤ ਪ੍ਰਾਪਤ ਨਹੀਂ ਹੁੰਦੀ, ਮੰਗਾਂ ਮਨਵਾ ਨਹੀਂ ਲੈਂਦੇ, ਇੱਕ ਵੀ ਕਦਮ ਪਿੱਛੇ ਨਹੀਂ ਹਟਾਂਗੇ, ਭਾਵੇਂ ਸਾਨੂੰ ਕਿੱਡੀ ਵੱਡੀ ਮਰਜ਼ੀ ਕੁਰਬਾਨੀ ਕਰਨੀ ਪਏ। ਦੇਖੋ ਜੀ, ਇੱਕ ਦਿਨ ਜ਼ਰੂਰ ਆਊਗਾ, ਅਵੱਸ਼ ਹੋਊਗੀ ਜਿੱਤ ਕਿਸਾਨਾਂ ਦੀ। ਹੁਣ ਕਿਸਾਨ ਜਾਗ ਚੁੱਕਾ, ਕੋਨੇ ਕੋਨੇ ਦੇ ਵਿੱਚ ਕਿਸਾਨ ਘਰ ਘਰ ਦਾ ਅਵੇਅਰਨੈਸ ਹੋ ਚੁੱਕਾ ਔਰ ਕਿਸਾਨ ਘਰਾਂ ਤੋਂ ਨਿਕਲ ਚੁੱਕੇ ਨੇ। ਔਰ ਅੱਜ ਐਡਾ ਵੱਡਾ ਇਕੱਠ ਆ ਕਿਸਾਨਾਂ ਦਾ, ਸਾਡੀ ਮੀਟਿੰਗ 'ਚ ਹੀ ਵੇਖ ਲਓ, ਅੱਜ ਇੱਥੇ ਸੂਬੇ ਦੇ ਆਗੂ ਸੱਦੇ ਸੀ ਤੇ ਤਾਂ ਵੀ ਦੋ ਸੌ ਜਿਹੜਾ ਸਾਡਾ ਆਗੂ ਉਹ ਪਹੁੰਚ ਗਿਆ ਇੱਥੇ। ਇਸ ਕਰਕੇ ਅਗਲੀ ਰਣਨੀਤੀ ਇਹ ਆ ਵੀ ਜਿਹੜਾ ਸਾਡਾ ਧਰਨਾ, ਉਹ ਉਹਨਾਂ ਨੇ ਕਮੇਟੀ ਬਣਾਈ ਆ ਵੀ ਤੁਸੀਂ ਇੱਥੇ ਖਾਲੀ ਕਰੋ।
ਕੀ ਰਹੇਗੀ ਜੀ?
ਅਸੀਂ ਉਹ ਕਮੇਟੀ ਨੂੰ ਕਵਾਂਗੇ ਵੀ ਅਸੀਂ ਦਿੱਲੀ ਜਾਣਾ ਜੰਤਰ ਮੰਤਰ ਤੇ, ਜਿਹੜਾ ਸਾਡਾ ਇਹ ਟਰੈਕਟਰ ਟਰਾਲੀ ਗੱਡਾ ਸਾਡਾ, ਇਹ ਤੇ ਟੈਕਸ ਐਗਜ਼ੈਂਪਟ ਦੀ ਮੋਹਰ ਲੱਗੀ ਹੁੰਦੀ ਆ, ਕੋਈ ਵੀ ਸਰਕਾਰ ਤੋਂ ਟੈਕਸ ਨਹੀਂ ਲੈਂਦੀ। ਅਸੀਂ ਇਹ ਗੱਡਾ ਆਪਦਾ ਨਾਲ ਲੈ ਕੇ ਜਾਵਾਂਗੇ, ਇਹਦੇ ਉੱਤੇ ਸਾਡਾ ਰਾਸ਼ਨ ਆ, ਰਹਿਣ ਬਸੇਰਾ। ਇਕੱਲੇ ਅਸੀਂ ਕਦੇ ਵੀ ਦਿੱਲੀ ਨਹੀਂ ਜਾਵਾਂਗੇ, ਸਾਰਾ ਕੁਝ ਲੈ ਕੇ ਜਾ ਕੇ ਜੰਤਰ ਮੰਤਰ ਹੋਵੇ ਚਾਹੇ ਦੂਜਾ ਗਰਾਊਂਡ ਹੋਵੇ, ਅਸੀਂ ਉੱਥੇ ਆਪਣੀਆਂ ਮੰਗਾਂ ਮਨਵਾ ਕੇ ਆਵਾਂਗੇ।
ਬਿਲਕੁਲ, ਜਿਹੜੀ ਕਿਸਾਨੀ ਦੀ ਲੜਾਈ ਹੈ, ਇਹ ਸਾਡੀ ਹੋਂਦ ਦੀ ਲੜਾਈ ਹੈ। ਅਸੀਂ ਸਾਰੇ ਕਿਸਾਨ ਪਰਿਵਾਰਾਂ ਵਿੱਚੋਂ ਆਉਂਦੇ ਹਾਂ ਔਰ ਮੈਂ ਅਕਸਰ ਕਹਿੰਦੀ ਹੁੰਦੀ ਹਾਂ ਕਿ ਕਿਸਾਨ ਸਿਰਫ ਆਪਣੀ ਹੀ ਲੜਾਈ ਨਹੀਂ ਲੜ ਰਹੇ, ਜਿਹੜੇ ਸਾਡੀ ਵਿਰੋਧੀ ਧਿਰਾਂ ਹੈਗੀਆਂ, ਅਸੀਂ ਉਹਨਾਂ ਦੀ ਵੀ ਲੜਾਈ ਲੜ ਰਹੇ ਹਾਂ, ਕਿਉਂਕਿ ਜਿਹੜੀ ਰੋਟੀ ਹੈਗੀ ਹੈ ਇਹ ਸਭ ਨੇ ਹੀ ਖਾਣੀ ਹੈ।
ਕੀ ਕਹੋਗੇ, ਅੱਜ ਕਿਹੜੇ ਮੁੱਦਿਆਂ ਨੂੰ ਲੈ ਕੇ ਨਿਕਲੇ ਹੋ ਤੁਸੀਂ, ਅਹ, ਜਿਹੜੇ ਅੱਜ ਕਿਸਾਨ ਜਥੇਬੰਦੀਆਂ ਨਾਲ ਬੈਠੇ ਹੋ, ਮੀਟਿੰਗ ਕਰ ਰਹੇ ਹੋ, ਕੀ ਕੀ ਮੁੱਦਿਆਂ ਨੂੰ ਲੈ ਕੇ ਬਾਹਰ ਨਿਕਲੇ?
ਜੀ, ਮੀਟਿੰਗ ਦੇ ਵਿੱਚ ਇਹੀ ਗੱਲ ਹੋ ਰਹੀ ਹੈ ਕਿ ਕਿੱਥੇ ਤੱਕ ਅਸੀਂ ਆਪਣੀ ਲੜਾਈ 'ਚ ਪਹੁੰਚ ਚੁੱਕੇ ਹਾਂ ਤੇ ਅੱਗੋਂ ਅਸੀਂ ਹੋਰ ਕੀ ਕੀ ਜਿਹੜੀ ਇੱਦਾਂ ਦੀਆਂ ਨਵੀਆਂ ਚੀਜ਼ਾਂ ਹੈਗੀਆਂ ਇੰਟਰੋਡਿਊਸ ਕਰੀਏ ਤਾਂ ਕਿ ਜਿਹੜੀ ਆਪਣੀ ਮੰਜ਼ਿਲ ਤੱਕ ਆਸਾਨੀ ਨਾਲ ਪਹੁੰਚਿਆ ਜਾਵੇ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਯੂਥ ਨੂੰ ਵੀ ਇਹ ਗੱਲ ਕਹਿਣਾ ਚਾਹੂੰਗੀ ਕਿ ਇਹ ਜਿਹੜੀ ਸਾਡੀ, ਸਾਨੂੰ ਆਪਣਾ ਮੁੱਦਾ ਪਤਾ ਹੋਣਾ ਚਾਹੀਦਾ, ਸਾਨੂੰ ਆਪਣਾ ਉਦੇਸ਼ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਪਹੁੰਚਣਾ ਕਿੱਥੇ ਹੈ। ਤੇ ਅੱਜ ਜੇ ਅਸੀਂ ਪਾਰਲੀਮੈਂਟ ਦੇ ਵਿੱਚ ਡਿਬੇਟ ਸੁਣੀਏ ਜਾਂ ਇਹਨਾਂ ਦੇ ਟੀ ਵੀ ਦੇ ਉੱਤੇ ਪ੍ਰੋਗਰਾਮ ਦੇਖੀਏ, ਉੱਥੇ ਇੱਕ ਪਾਰਟੀ ਕਹਿੰਦੀ ਰਹਿੰਦੀ ਹੈ ਕਿ ਵੀ ਆਪ ਐਮ ਐਸ ਪੀ ਦੇਤੇ ਨਹੀਂ, ਦੂਸਰੀ ਕਹਿੰਦੇ ਹਮ ਐਮ ਐਸ ਪੀ ਦੇ ਰਹੇ ਹੈ। ਤੇ ਸ਼ਾਇਦ ਕਿਤੇ ਸਾਡੇ ਸਮਝਾਉਣ ਵਿੱਚ ਕਮੀ ਰਹੀ ਹੈ ਜਾਂ ਉਹਨਾਂ ਦੇ ਸਮਝਣ ਦੇ ਵਿੱਚ ਕਮੀ ਰਹੀ ਹੈ। ਤੇ ਤੁਹਾਡੇ ਮਾਧਿਅਮ ਦੇ ਰਾਹੀਂ ਅੱਜ ਮੈਂ ਚਾਹੁੰਦੀ ਹਾਂ ਕਿ ਪੂਰਾ ਯੂਥ ਵੀ ਇਸ ਗੱਲ ਨੂੰ ਸਮਝੇ ਔਰ ਇਹ ਗੱਲ ਨੂੰ ਅੱਗੇ ਪਹੁੰਚਾਇਆ ਜਾਵੇ ਕਿ ਅੱਜ ਦੀ ਜਿਹੜੀ ਸਾਡੀ ਲੜਾਈ ਹੈਗੀ ਆ, ਉਹ ਇਸ ਗੱਲ ਦੀ ਹੈ ਕਿ ਸਾਨੂੰ ਸਾਰੀਆਂ ਫਸਲਾਂ ਦੇ ਉੱਤੇ ਐਮ ਐਸ ਪੀ ਦਿੱਤੀ ਜਾਵੇ ਤੇ ਉਹ ਦਿੱਤੇ ਜਾਣ ਦੀ ਸਾਨੂੰ ਕਾਨੂੰਨੀ ਗਰੰਟੀ ਦਿੱਤੀ ਜਾਵੇ। ਜਿਹੜੀ ਐਮ ਐਸ ਪੀ ਹੈ ਤਾਂ ਸਾਨੂੰ ਜਦੋਂ ਹਰੀ ਕ੍ਰਾਂਤੀ ਆ ਗਈ ਸੀ ਉਦੋਂ ਤੋਂ ਹੀ ਸਰਕਾਰ ਦਿੰਦੀ ਆ ਰਹੀ ਹੈ ਆਪਣੇ ਫਾਇਦੇ ਲਈ, ਪਰ ਉਹ ਪੂਰੀ ਫਸਲਾਂ ਦੇ ਉੱਤੇ ਨਹੀਂ ਸੀਗੀ। ਤੇ ਅੱਜ ਦੀ ਸਾਡੀ ਲੜਾਈ ਇਹੀ ਹੈਗੀ ਹੈ ਕਿ ਜਿਹੜਾ ਤੁਸੀਂ ਪਿਛਲੇ ਕਿਸਾਨ ਅੰਦੋਲਨ ਵਿੱਚ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਬਣਦੀ ਐਮ ਐਸ ਪੀ ਫਸਲਾਂ ਦੇ ਉੱਤੇ ਦੇਵਾਂਗੇ, ਉਹਨੂੰ ਸਾਨੂੰ ਉਹਦੀ ਜਿਹੜੀ ਆ ਕਾਨੂੰਨੀ ਗਰੰਟੀ ਦਿੱਤੀ ਜਾਵੇ। ਕਾਨੂੰਨੀ ਗਰੰਟੀ ਤੋਂ ਭਾਵ ਇਹ ਹੈ ਕਿ ਜੇ ਉਹ ਘੱਟੋ ਘੱਟ ਸਮਰਥਨ ਮੁੱਲ ਤੋਂ ਥੱਲੇ ਕਿਸਾਨੀ ਦਾ ਉਤਪਾਦ ਕੋਈ ਕਿਸਾਨ ਤੋਂ ਚੱਕਦਾ ਹੈ ਤਾਂ ਉਹਨੂੰ ਜਿਹੜੀ ਵੀ ਯੋਗ ਬਣਦੀ ਸਜ਼ਾ ਹੈਗੀ ਹੈ ਉਹ ਦਿੱਤੀ ਜਾਏ।
ਕਿਸਾਨਾਂ ਦੇ ਨਾਲ ਸਰਕਾਰ ਹੈ ਸਮੇਂ-ਸਮੇਂ ਤੇ ਟੇਬਲ ਟਾਕ ਕਰ ਰਹੀ ਹੈ, ਪਰ ਸਿੱਟਾ ਨਹੀਂ ਨਿਕਲ ਰਿਹਾ।
ਜੀ, ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਕਿ ਟੇਬਲ ਟਾਕ ਕਰਨ ਦੇ ਬਾਵਜੂਦ ਵੀ ਇਹੀ ਪਾਰਲੀਮੈਂਟ ਦੇ ਵਿੱਚ ਡਿਬੇਟ ਜਦ ਹੁੰਦੀ ਹੈ, ਇਹੀ ਹੁੰਦੀ ਹੈ ਕਿ ਆਪ ਐਮ ਐਸ ਪੀ ਦੇ ਨਹੀਂ ਰਹੇ ਤੇ ਉਹ ਕਹਿੰਦੇ ਹਮ ਦੇ ਰਹੇ ਹਾਂ। ਤੇ ਜਿਹੜਾ ਇਹਦਾ ਕੋਰ ਇਸ਼ੂ ਹੈਗਾ, ਜਿੱਦਾਂ ਕਿ ਮੈਂ ਸਮਝਾਇਆ ਹੈ, ਉਹ ਹੈ ਪਹਿਲੀ ਗੱਲ ਵਿਰੋਧੀ ਧਿਰ ਨੂੰ ਸਮਝਾਉਣਾ ਬਾਅਦ ਦੀ ਗੱਲ ਹੈ, ਪਹਿਲਾਂ ਸਾਨੂੰ ਆਪ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਅਸੀਂ ਚਾਹੁੰਦੇ ਕੀ।
ਲੱਗਦਾ ਇਸ ਤਰ੍ਹਾਂ ਮੀਟਿੰਗਾਂ ਕਰਕੇ ਅਹ, ਕੋਈ ਸਿੱਟਾ ਨਿਕਲੇਗਾ?
ਜੀ ਬਿਲਕੁਲ, ਹੁਣ ਜਿੱਥੇ ਤੱਕ ਅਸੀਂ ਪਹੁੰਚੇ ਹਾਂ ਇਹ ਸਾਡੇ ਕਿਸਾਨ ਭਰਾਵਾਂ ਭੈਣਾਂ ਦੇ ਯੋਗਦਾਨ ਕਰਕੇ ਹੀ ਹੈ, ਮੀਟਿੰਗਾਂ ਦਾ ਹੀ ਨਤੀਜਾ ਹੈ ਕਿ ਅਸੀਂ ਪਹਿਲੇ ਕਿਸਾਨੀ ਜਿਹੜੇ ਉਹ ਕਾਨੂੰਨ ਸੀਗੇ ਤੇ ਇਹਨੂੰ ਰੱਦ ਕਰਾਏ ਹੈਗੇ ਆ ਔਰ ਅਗਲੀ ਜਿਹੜੀ ਸਾਡੀ ਮੰਜ਼ਿਲ ਹੈ ਤੇ ਤੱਕ ਵੀ ਅਸੀਂ ਜ਼ਰੂਰ ਪਹੁੰਚਾਂਗੇ। ਅੱਜ ਅਸੀਂ ਆਪਣੇ ਆਸ-ਪਾਸ ਦੇਖਦੇ ਹਾਂ ਕਿ ਜਿਹੜੀ ਔਰਤਾਂ ਦੀ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਸਥਿਤੀ ਹੈ, ਉਹ ਦਿਨ ਪਰ ਦਿਨ ਬਦ ਤੋਂ ਬਦਤਰ ਹੋ ਰਹੀ ਜਾ ਰਹੀ ਹੈ। ਜੇ ਅਸੀਂ ਇਤਿਹਾਸ ਚੱਕ ਲਈਏ ਮੁੱਢ ਕਦੀਮਾਂ ਤੋਂ ਲੈ ਕੇ ਹੁਣ ਤੱਕ, ਕਦੀ ਔਰਤ ਦੇ ਇੰਨੇ ਖਰਾਬ ਹਾਲਾਤ ਨਹੀਂ ਰਹੇ ਜਿੰਨੇ ਕਿ ਅੱਜ ਹਿੰਦੁਸਤਾਨ ਦੇ ਵਿੱਚ ਹੈਗੇ ਆ। ਆ ਕਲਕੱਤਾ ਦੇ ਵਿੱਚ ਜੋ ਕੁਛ ਹੋਇਆ ਜਾਂ ਅੱਜ ਤੋਂ ਦੋ ਦਿਨ ਪਹਿਲੇ ਜਿਹੜੀ ਉਜੈਨ ਦੇ ਵਿੱਚ ਘਟਨਾ ਵਾਪਰੀ ਹੈ, ਜਿੱਥੇ ਇੱਕ ਸੜਕ ਦੇ ਉੱਤੇ ਜਬਰ ਜਨਾਹ ਇੱਕ ਔਰਤ ਦੇ ਨਾਲ ਕੀਤਾ ਗਿਆ ਔਰ ਉੱਥੋਂ ਲੋਕ ਆਉਂਦੇ ਜਾਂਦੇ ਵੀ ਰਹੇ ਹੈ। ਔਰ ਦੁੱਖ ਦੀ ਗੱਲ ਇਹ ਹੈ ਕਿ ਕਿਸੇ ਨੇ ਉੱਥੇ ਰੋਕਣਾ ਤਾਂ ਕੀ ਸੀ, ਉਹਦੇ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਗਈ ਹੈ। ਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਆਪਣੇ ਪੂਰੇ, ਕਿਉਂਕਿ ਜਦ ਕਦੀ ਵੀ ਕੋਈ ਕ੍ਰਾਂਤੀ ਉੱਠੀ ਹੈ ਨਾ, ਉਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਇਸ ਧਰਤੀ ਤੋਂ ਉੱਠੀ ਹੈ, ਪੰਜਾਬ ਤੋਂ ਉੱਠੀ ਹੈ। ਤੇ ਜਿਹੜੀ ਮੈਜੋਰਿਟੀ ਆਫ ਪੋਪੂਲੇਸ਼ਨ ਹੈਗੀ ਹੈ ਹਿੰਦੁਸਤਾਨ ਦੀ, ਪੰਜਾਹ ਪਰਸੈਂਟ ਔਰਤਾਂ ਹੈਗੀਆਂ ਆ, ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਹੀ ਜਿਹੜਾ ਹੁਣ ਹੰਭਲਾ ਮਾਰਨਾ ਪਊਗਾ, ਇਕੱਠੇ ਹੋਣਾ ਪਊਗਾ ਕਿ ਅਸੀਂ ਆਪਣੀ ਧੀਆਂ ਭੈਣਾਂ ਦੀ ਰੱਖਿਆ ਦੇ ਲਈ ਵੀ ਜਿਹੜਾ ਹੈਗਾ ਸੜਕ ਦੇ ਉੱਤੇ ਉਤਰੀਏ। ਤੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਹੁਣ ਤੱਕ ਆਪਣੇ ਘਰਾਂ 'ਚ ਬੈਠੀਆਂ ਸੀ, ਅੱਜ ਉਹਨਾਂ ਨੂੰ ਵੀ ਲੋੜ ਹੈਗੀ ਹੈ ਕਿ ਉਹ ਬਾਹਰ ਨਿਕਲਣ ਤੇ ਆਪਣੀ ਜਿਹੜੀ ਆਵਾਜ਼ ਹੈਗੀ ਆ ਉਹ ਬੁਲੰਦ ਕਰਨ। ਜੇ ਅਸੀਂ ਔਰਤ ਦੀ ਸਥਿਤੀ ਆਪਣੇ ਸਮਾਜ ਵਿੱਚ ਠੀਕ ਨਹੀਂ ਕਰ ਸਕਦੇ ਤੇ ਫਿਰ ਆ ਜਿਹੜੇ ਵੱਡੇ ਵੱਡੇ ਨਾਅਰੇ ਹੈਗੇ ਆ, ਬੇਟੀ ਪੜਾਓ ਬੇਟੀ ਬਚਾਓ, ਇਹ ਸਭ ਖੋਖਲੇ ਜਾਪਦੇ ਆ। ਜਦ ਤੱਕ ਅਸੀਂ ਇੱਦਾਂ ਦਾ ਸਮਾਜ ਨਹੀਂ ਸਿਰਜਦੇ ਸਿਰਜਦੇ ਜਿੱਥੇ ਜਾ ਕੇ ਸਾਡੀਆਂ ਧੀਆਂ ਭੈਣਾਂ ਆਪਣੀਆਂ ਚੋਇਸਿਸ ਨੂੰ ਬਿਨਾਂ ਕਿਸੇ ਡਰ ਤੋਂ ਐਕਸਰਸਾਈਜ਼ ਕਰ ਸਕਣ, ਤਦ ਤੱਕ ਇਹ ਖੋਖਲੇ ਨਾਅਰੇ ਹੈਗੇ ਆ। ਥੋੜ੍ਹੇ ਦਿਨ ਪਹਿਲੇ ਇੱਕ ਕਿਸੇ ਮੀਡੀਆ ਵਾਲਿਆਂ ਨੇ ਇੱਕ ਉਹ ਕਰਾਇਆ ਸੀਗਾ, ਪੁੱਛਗਿੱਛ ਉਹਨਾਂ ਨੇ ਕਰਾਈ ਸੀ, ਤੇ ਉਹਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਜਿਹੜੀਆਂ ਸਾਡੀਆਂ ਡਾਕਟਰ ਭੈਣਾਂ ਹੈਗੀਆਂ ਆ, ਉਹ ਕਹਿੰਦੀਆਂ ਕਿ ਉਹਨਾਂ ਵਿੱਚੋਂ ਅੱਸੀ ਪਰਸੈਂਟ ਲੇਡੀ ਡਾਕਟਰਸ ਨੂੰ ਰਾਤ ਨੂੰ ਡਿਊਟੀ 'ਤੇ ਖੌਫ ਪੈਦਾ ਹੁੰਦਾ, ਡਰ ਲੱਗਦਾ। ਤੇ ਮੈਂ ਇਹ ਗੱਲ ਸੋਚ ਰਹੀ ਸੀ ਕਿ ਇਹ ਸਿਰਫ ਡਾਕਟਰਸ ਦੀ ਪ੍ਰੋਬਲਮ ਨਹੀਂ ਹੈਗੀ, ਜਿਸ ਵੀ ਖਿੱਤੇ ਵਿੱਚ ਕਿਤੇ ਔਰਤ ਹੈਗੀ ਹੈ। ਮੈਂ ਆਪ ਫੌਜੀ ਅਫਸਰ ਰਹੀ ਹਾਂ, ਇਹ ਮੇਰੇ ਨਾਲ ਵੀ ਹੁੰਦਾ ਸੀਗਾ ਕਿ ਜਦੋਂ ਕਦੀ ਕਹਿ ਦਿੱਤਾ ਜਾਂਦਾ ਸੀਗਾ ਕਿ ਵੀ ਸਵੇਰੇ ਤੁਸੀਂ ਚਾਰ ਵਜੇ ਗੱਡੀ 'ਤੇ ਡਰਾਈਵਰ ਲੈ ਕੇ ਫਲਾਨੀ ਜਗ੍ਹਾ 'ਤੇ ਪਹੁੰਚ ਜਾਓ, ਉੱਥੇ ਅਸੀਂ ਡਰਾਈਵਰ ਨਾਲ ਗੱਡੀ 'ਚ ਬਹਿ ਤਾਂ ਜਾਂਦੇ ਸੀ, ਪਰ ਉਹ ਜਿਹੜੀ ਇੱਕ ਧੁੱਕ ਧੁਕੀ ਮਚੀ ਰਹਿੰਦੀ ਹੈ। ਹੁਣ ਸਾਡੇ ਬਹੁਤ ਵੀਰ ਭੈਣੇ ਕਹਿਣਗੇ ਕਿ ਤੁਹਾਡੇ ਕੋਲ ਹਥਿਆਰ ਹੁੰਦਾ। ਮੈਂ ਉਹ ਤੋਂ ਪਹਿਲੀ ਗੱਲ ਕਰ ਰਹੀ ਹਥਿਆਰ ਤੋਂ, ਉਹ ਨੌਬਤ ਕਿਉਂ ਆਉਣੀ, ਉਹ ਜਿਹੜਾ ਖੌਫ ਹੈ ਤੇ ਕੀ ਉਹ ਖੌਫ ਤੋਂ ਨਿਜਾਤ ਪਾਉਣਾ ਹੀ ਜਿਹੜੀ ਅਸਲੀ ਮੈਂ ਕਹੂੰਗੀ ਕਿ ਆਜ਼ਾਦੀ ਹੈ। ਮੈਨੂੰ ਨਹੀਂ ਲੱਗਦਾ ਕਿ ਜਿਹੜੀ ਭਾਰਤ ਦੀ ਔਰਤ ਹੈਗੀ ਹੈ, ਜਿੰਨੇ ਮਰਜ਼ੀ ਸਾਲ ਹੋ ਗਏ ਹੋਣ ਆਜ਼ਾਦੀ ਨੂੰ, ਅਸੀਂ ਆਜ਼ਾਦ ਹੋਏ ਹਾਂ। Thank you.